ਜਿਹੜਾ ਅੱਜ ਕੱਲ੍ਹ ਦੀ ਸਭ ਤੋਂ ਜ਼ਿਆਦਾ ਰਿਕੁਆਇਰਮੈਂਟ ਵਾਲਾ ਮਾਡਲ ਹੈ, ਉਹ ਇਹ ਮਾਡਲ ਹੈਗਾ ਸਰ। ਇਹ ਅਠਾਈ lights ਦਾ ਮਾਡਲ ਹੈਗਾ, ਬਜਟ ਫਰੈਂਡਲੀ ਹੈਗਾ, ਮੋਰ ਓਵਰ ਜ਼ੀਰੋ ਮੇਨਟੇਨੈਂਸ ਦਾ ਪ੍ਰੋਡਕਟ ਹੈਗਾ। ਲੇਟੈਸਟ ਮਾਡਲ ਆਇਆ ਹੈਗਾ ਰਿੰਗ ਵਾਲਾ, ਤਿੰਨ ਕਲਰ ਚੇਂਜ ਕਰਦਾ ਹੈਗਾ, ਡਬਲ ਹਾਈਟ ਲਈ ਮਾਡਲ ਹੈਗਾ ਜੀ, ਸਿੰਗਲ ਹਾਈਟ ਲਈ ਮਾਡਲ ਹੈਗਾ।
ਜੀ।
ਇਸ ਨੂੰ ਚਾਹੇ ਤੁਸੀਂ ਡਰਾਇੰਗ ਰੂਮ 'ਚ ਲਗਾਓ, ਜਿਵੇਂ ਅੱਜ ਕੱਲ੍ਹ ਡਾਈਨਿੰਗ ਏਰੀਆ ਬਹੁਤ ਅੱਛੇ ਬਣਨ ਲੱਗ ਗਏ, ਉਹਨਾਂ ਲਈ ਇਹ ਮਾਡਲ ਹੈਗਾ।
ਠੀਕ ਹੈ ਜੀ। ਜੀ
ਸਟੱਡੀ ਟੇਬਲ ਲੈਂਪਸ ਹੈਗੇ ਜੀ ਔਰ ਸਟ੍ਰੇਨ ਫ੍ਰੀ ਮਾਡਲ ਹੈ।
ਜੀ
ਹੁਣ ਜਿਵੇਂ ਅੱਜ ਕੱਲ੍ਹ ਅੱਖਾਂ ਦੀ ਕਈ ਬੱਚਿਆਂ ਨੂੰ ਦਿੱਕਤ ਹੋਣ ਲੱਗ ਗਈ, ਕੰਪਨੀ ਕਹਿੰਦੀ ਹੈ ਕਿ ਚੌਵੀ ਘੰਟੇ 'ਚੋਂ ਅਗਰ ਦਸ ਤੋਂ ਬਾਰਾਂ ਘੰਟੇ ਇਹ ਟੇਬਲ ਲੈਂਪ ਸਟੂਡੈਂਟ ਯੂਜ਼ ਕਰਦਾ, ਬਿਲਕੁਲ ਸਟ੍ਰੇਨ ਫ੍ਰੀ ਹੈ। ਇਹ ਗੇਟ ਦੇ ਪਿੱਲਰ 'ਤੇ ਲੱਗਣ ਲਈ ਹੈ, ਐਲੂਮੀਨੀਅਮ ਡਾਈਕਾਸਟ ਦਾ ਮਾਡਲ ਹੈ, ਇੰਡੀਅਨ ਪ੍ਰੋਡਕਟ ਹੈ, ਅਨਬ੍ਰੇਕੇਬਲ ਸ਼ੀਟ ਦੇ ਵਿੱਚ ਹੈ ਸਰ।
ਠੀਕ ਹੈ ਜੀ। ਕਿਆ ਬਾਤ ਹੈ
ਚਾਹੇ ਸੌ ਰੁਪਏ ਦੀ ਚੀਜ਼ ਹੈ, ਚਾਹੇ ਲੱਖ ਰੁਪਏ ਦੀ ਹੈ, ਸਭ 'ਤੇ ਐਮ ਆਰ ਪੀ ਦਾ ਲੱਗਿਆ ਹੋਇਆ ਹੈ।
ਦੋਸਤੋ ਨਾ ਅੱਜ ਉਹ ਵੀਰ ਮਿਲਾਉਣਾ ਹੈ ਜਿਹਨੇ ਲਾਈਟਾਂ ਦਾ, ਝੂਮਰਾਂ ਦਾ ਇੰਨੀ ਵੈਰਾਈਟੀ ਪੰਜਾਬ ਦੇ ਵਿੱਚ ਲਿਆਤੀ ਵੀ ਲੋਕਾਂ ਨੂੰ ਦਿੱਲੀ ਦਾ ਗੇੜਾ ਬਚਾਤਾ। ਪਹਿਲਾਂ ਦਿੱਲੀ ਤੱਕ ਤੇਲ ਮਚਾਉਂਦੇ ਸਾਰਾ ਦਿਨ ਫੁੱਟਦਾ, ਫਿਰ ਵੀ ਆਹ ਚੀਜ਼ਾਂ ਨਹੀਂ ਮਿਲਦੀਆਂ ਸੀ। ਫਿਰ ਕਈ ਵਾਰ ਜੇ ਕਹਿ ਦਈਏ ਕੁਆਲਿਟੀ ਨਹੀਂ ਵਧੀਆ ਮਿਲਦੀ ਸੀਗੀ। ਤੇ ਅਮਨ ਗੋਇਲ ਕੋਲੇ ਖੜੇ ਆ, ਬਾਈ ਕੋਲੇ ਨਾ ਇੱਕ ਇੱਕ ਚੀਜ਼ ਹੈ ਜੀ, ਝੂਮਰਾਂ ਤੋਂ ਲੈ ਕੇ ਫੈਂਸੀ ਲਾਈਟਾਂ ਦੀ। ਮੈਂ ਕਹਿਣਾ ਯਾਰ ਤੁਹਾਨੂੰ ਕਿਤੋਂ ਹੋਰ ਕੁਆਲਿਟੀ ਨਹੀਂ ਮਿਲਣੀ ਤੇ ਰੇਟ ਬਹੁਤ ਜਾਇਜ਼ ਨੇ। ਬਾਈ ਜੀ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ
ਸਭ ਤੋਂ ਪਹਿਲਾਂ ਤਾਂ ਆਪਣੇ ਨਾਮ ਤੇ ਲੋਕੇਸ਼ਨ ਦੱਸ ਦਈਏ।
ਸਰ। ਇਹ ਨਾਥ ਇਲੈਕਟ੍ਰੀਕਲਸ ਸਾਡਾ ਜਿਹੜਾ ਸ਼ੋਰੂਮ ਹੈਗਾ, ਅਗਰ ਤੁਸੀਂ ਫੁਆਰਾ ਚੌਂਕ ਤੋਂ ਮੋਦੀ ਕਾਲਜ ਦੀ ਤਰਫ ਜਾਣ ਲੱਗੋਗੇ, ਰਸਤੇ ਦੇ ਵਿੱਚ ਰਾਮਗੜੀਆ ਬੋਡੀ ਬਿਲਡਰ ਹੈ, ਬੱਸਾਂ ਨੂੰ ਬੋਡੀਆਂ ਲਗਾਉਂਦੇ, ਉਹਦੇ ਨਾਲ ਵਾਲਾ ਆਪਣਾ ਸ਼ੋਰੂਮ ਹੈਗਾ ਜੀ।
ਜੀ। ਠੀਕ ਹੈ ਜੀ।
ਜੀ ਸਰ।
ਬਾਈ ਇਹ ਪੱਕੀ ਗੱਲ ਆ ਵੀ ਪਹਿਲਾਂ ਲੋਕ ਆਹ ਚੀਜ਼ਾਂ ਲੈਣ ਦਿੱਲੀ ਜਾਂਦੇ ਸੀਗੇ, ਹੁਣ ਮਤਲਬ ਨਾਥ ਇਲੈਕਟ੍ਰੀਕਲ ਪਟਿਆਲੇ ਆਉਂਦੇ ਨੇ।
ਜੀ ਬਿਲਕੁਲ ਸਰ। ਹਾਂਜੀ ਸਰ। ਹੁਣ ਮਤਲਬ ਅਗਰ ਗੱਲ ਕਰਾਂ ਮੈਂ ਤੁਹਾਡੇ ਨਾਲ, ਰੀਸੈਂਟ ਜੋ ਤੁਹਾਡੀ ਵੀਡੀਓਜ਼ ਦੇ ਥਰੂ ਹੋਇਆ ਹੈਗਾ ਮੇਰੇ ਨਾਲ, ਦਿੱਲੀ, ਗੁੜਗਾਉਂ, ਗ੍ਰੇਟਰ ਨੋਇਡਾ, ਦੂਰ ਦੂਰ ਤੱਕ ਮਤਲਬ ਅਪਰੋਚ ਕਰਨ ਲੱਗ ਗਏ ਹੈਗੇ ਲੋਕ।
ਜੀ
ਅਗਰ ਕਸਟਮਰ ਕਹਿੰਦੇ ਸੀ ਵੀ ਸਾਨੂੰ ਦਿੱਲੀ ਇੰਨੇ ਦਾ ਮਿਲਦਾ, ਤੁਸੀਂ ਇੰਨੇ ਦਾ ਦੇ ਰਹੇ ਹੋ, ਮਤਲਬ ਦਿੱਲੀ ਤੋਂ ਵੀ ਪੰਜ ਸੱਤ ਹਜ਼ਾਰ, ਦਸ ਹਜ਼ਾਰ ਦਾ ਰੇਟ ਤੁਹਾਨੂੰ ਫਰਕ ਆਪਣੇ ਆਪ ਪਤਾ ਲੱਗੂਗਾ, ਜੋ ਕਸਟਮਰ ਨੇ ਰਿਵਿਊ ਦਿੱਤਾ ਮੈਨੂੰ।
ਠੀਕ ਹੈ ਜੀ।
ਦੇਖੋ, ਮੇਰੇ ਕਸਟਮਰ ਨੇ ਮੈਨੂੰ ਆ ਕੇ ਦੱਸਿਆ ਹੈਗਾ ਕਿ ਤੁਹਾਡਾ ਦਿੱਲੀ ਨਾਲੋਂ ਵੀ ਰੇਟ ਘੱਟ ਹੈਗਾ।
ਠੀਕ ਹੈ ਜੀ।
ਹਾਂਜੀ
ਤੇ ਲੈ ਵੀ ਮਿੱਤਰਾ ਵਿਚਾਲੇ ਰੱਖੀ ਬਾਈ ਨੂੰ। ਲਓ ਵੀ ਮਿੱਤਰੋ, ਬਾਈ ਕੋਲੇ ਹੁਣ ਤੁਹਾਨੂੰ ਝੂਮਰ ਦਿਖਾ ਦਈਏ। ਬਾਈ ਸਾਰੀਆਂ ਵੈਰਾਈਟੀਆਂ ਛੋਟੇ ਤੋਂ ਲੈ ਕੇ ਵੱਡੇ ਤੱਕ, ਜਿਹੜਾ ਮਰਜ਼ੀ ਝੂਮਰ ਲੈ ਲਈ ਆਪਣੇ ਕੋਲ।
ਜੀ ਬਿਲਕੁਲ ਸਰ। ਹੁਣ ਜਿਵੇਂ ਫੈਸਟਿਵ ਸੀਜ਼ਨ ਆਉਣ ਵਾਲਾ ਹੈਗਾ ਸਰ, ਉਸ ਨੂੰ ਦੇਖਦੇ ਹੋਏ ਅਸੀਂ ਪੂਰਾ ਸਟਾਕ ਲਿਆਏ ਹੈਗੇ, ਬਿਲਕੁਲ ਲੇਟੈਸਟ ਸਟਾਕ, ਜੋ ਕਸਟਮਰ ਸਾਡੇ ਕੋਲ ਰਿਕੁਆਇਰਮੈਂਟ ਲੈ ਕੇ ਆਵੇ ਤੇ ਉਸ ਨੂੰ ਫੁੱਲਫਿਲ ਕਰ ਸਕੀਏ।
ਜੀ। ਠੀਕ ਹੈ ਜੀ।
ਚਾਹੇ ਉਹ ਮਾਡਰਨ ਕੰਸੈਪਟ ਹੈ, ਚਾਹੇ ਉਹ ਕਲਾਸੀਕਲ ਕੰਸੈਪਟ ਹੈ, ਚਾਹੇ ਆਰਕੀਟੈਕਚਰਲ ਕੰਸੈਪਟ ਹੈਗਾ।
ਠੀਕ ਹੈ ਜੀ।
ਹੁਣ ਜਿਵੇਂ ਇਹ ਵਾਲੇ ਮਾਡਲ ਹੈਗੇ ਸਟਾਰਟਿੰਗ, ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ ਰਿੰਗ ਵਾਲਾ।
ਜੀ। ਠੀਕ ਹੈ ਜੀ। ਜੀ ਬਾਈ।
ਇਹ ਵਾਲਾ ਮਾਡਲ ਤਿੰਨ ਕਲਰ ਚੇਂਜ ਕਰਦਾ ਹੈਗਾ, ਡਬਲ ਹਾਈਟ ਲਈ ਮਾਡਲ ਹੈਗਾ ਜੀ।
ਜੀ। ਠੀਕ ਹੈ ਜੀ।
ਔਰ ਇਸ ਨੂੰ ਜਿਹੜਾ ਮਰਜ਼ੀ ਤੁਸੀਂ ਕਲਰ ਜਿੰਨੀ ਵਾਰ ਤੁਸੀਂ ਸਵਿਚ ਔਨ ਆਫ ਕਰਕੇ ਚਲਾਓਗੇ, ਵਾਈਟ, ਨੈਚੁਰਲ ਔਰ ਵਾਰਮ, ਬਹੁਤ ਹੀ।
ਠੀਕ ਹੈ ਜੀ। ਮਤਲਬ ਜਿੰਨੇ ਵਾਰ ਇਹਨੂੰ ਚਲਾਈ ਚੱਲਾਂਗੇ ਉਨੇ ਵਾਰੀ ਇਹਨੇ ਚੇਂਜ ਕਰੀ ਜਾਣਾ ਰੰਗ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ।
ਔਰ ਕੀ ਕਹਿੰਦੇ ਆ, ਘੱਟੋ ਘੱਟ ਵੀ ਪੰਦਰਾਂ ਫੁੱਟ ਤੱਕ ਏਰੀਆ ਕਵਰ ਕਰ ਸਕਦਾ, ਉੱਪਰੋਂ ਦੀ ਨੀਚੇ ਤੱਕ।
ਠੀਕ ਹੈ ਜੀ।
ਜੀ
ਇੱਕ ਬਈ ਆਹ ਦਿਖਾਈ, ਆਹ ਬਹੁਤ ਪਿਆਰਾ ਲੱਗਦਾ, ਮੈਂ ਕਹਿੰਦਾ ਮਾਡਰਨ ਜੇ ਡਰਾਇੰਗ ਰੂਮ ਦੇ ਉੱਪਰ ਵੀ ਲਾਉਣਾ ਇਹ, ਉੱਥੇ ਵੀ ਬਾਈ ਕੰਮ ਆ ਜਾਊਗਾ?
ਸਰ, ਇਹ ਸਿੰਗਲ ਹਾਈਟ ਲਈ ਮਾਡਲ ਹੈਗਾ। ਇਸ ਨੂੰ ਚਾਹੇ ਤੁਸੀਂ ਡਰਾਇੰਗ ਰੂਮ 'ਚ ਲਗਾਓ, ਜਿਵੇਂ ਅੱਜ ਕੱਲ੍ਹ ਡਾਈਨਿੰਗ ਏਰੀਆ ਬਹੁਤ ਅੱਛੇ ਬਣਨ ਲੱਗ ਗਏ, ਉਹਨਾਂ ਲਈ ਇਹ ਮਾਡਲ ਹੈਗਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਔਰ ਵੀਹ ਬਾਈ ਵੀਹ ਦਾ ਸਾਈਜ਼ ਹੈਗਾ। ਇਸ 'ਚ ਮੇਰੇ ਕੋਲ ਸਾਰੇ ਸਾਈਜ਼ ਅਵੇਲੇਬਲ ਹੈਗੇ, ਬਾਰਾਂ ਬਾਏ ਬਾਰਾਂ, ਚੌਦਾਂ ਬਾਏ ਚੌਦਾਂ, ਸੋਲਾਂ ਬਾਏ ਸੋਲਾਂ।
ਠੀਕ ਹੈ ਜੀ।
ਹਾਂਜੀ।
ਤੇ ਛੋਟੇ ਵੀ ਇੱਧਰ ਪਏ ਨੇ ਝੂਮਰ, ਵੱਡਿਆਂ ਦੇ ਤਾਂ ਤੁਸੀਂ ਲਾਈਨ ਹੀ ਦੇਖ ਸਕਦੇ ਹੋ। ਬਾਈ ਆਹ ਡੱਬੇ ਕਿਵੇਂ ਭਰੇ ਪਏ ਨੇ ਇੱਧਰ ਫਿਰ?
ਸਰ, ਇਹ ਜਿਹੜੇ ਕਲਾਇੰਟਸ ਸੀਗੇ ਜਿਨ੍ਹਾਂ ਨੇ ਤੁਹਾਡੀ ਵੀਡੀਓ ਦੇਖੀ, ਉਹਨਾਂ ਨੇ ਸਾਨੂੰ ਅਪਰੋਚ ਕੀਤਾ।
ਜੀ।
ਜਿਹੜੇ ਐਨ ਆਰ I clients ਸੀਗੇ, ਉਹਨਾਂ ਦਾ ਸਮਾਨ ਇਹਨਾਂ 'ਚ ਪੈਕ ਹੋ ਕੇ ਜਾ ਰਿਹਾ ਹੈਗਾ।
ਸਾਰਾ ਫਿਰ ਫਿੱਟ ਵਗੈਰਾ ਬਾਈ ਤੁਸੀਂ ਆਪ ਕਰਵਾਉਣੇ ਹੋ?
ਸਰ, ਟਰਾਂਸਪੋਰਟੇਸ਼ਨ, ਲੇਬਰ ਕਾਸਟ ਸਭ ਮੇਰੇ ਐਂਡ 'ਤੇ ਰਹਿੰਦਾ ਹੈਗਾ। ਉਹ ਕਹਿੰਦਾ ਕਿ ਤੁਸੀਂ ਸਿਰਫ ਸਾਨੂੰ ਅਕਾਊਂਟ ਨੰਬਰ ਭੇਜੋ, ਤੁਹਾਨੂੰ ਅਸੀਂ ਟਰਾਂਸਫਰ ਦਿੰਦੇ ਹਾਂ, ਔਰ ਉਸ ਤੋਂ ਬਾਅਦ ਉਹਨਾਂ ਦਾ ਸਮਾਨ ਚਲਾ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਖਾਤੇ 'ਚ ਜਦੋਂ ਪੈਸੇ ਆ ਗਏ, ਇੱਥੋਂ ਚੀਜ਼ ਪੈਕ ਕਰਕੇ ਅਗਲੇ ਦੇ ਘਰ ਤੱਕ ਲਾਉਣ ਤੱਕ ਦੀ ਗਾਰੰਟੀ ਲੈ ਲੈਂਦੇ ਹੋ ਜੀ।
ਪੂਰੀ ਜ਼ਿੰਮੇਵਾਰੀ ਮੇਰੀ ਹੈ ਸਰ, ਕੁਛ ਵੀ ਟੁੱਟ ਫੁੱਟ ਹੁੰਦੀ ਹੈ, ਸਭ ਮੇਰੇ ਐਂਡ 'ਤੇ ਹੈ ਜੀ।
ਕਿਆ ਬਾਤ ਹੈ ਜੀ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਦੋਸਤੋ।
ਜੀ
ਕਈ ਵਾਰ ਆਪਾਂ ਆਪਦੀ ਗੱਡੀ 'ਚ ਲੈ ਜਾਂਦੇ ਆ, ਰਾਹ 'ਚ ਟੁੱਟ ਜੇ, ਉੱਨੀ ਇੱਕੀ ਹੋ ਜੇ, ਫਿਰ ਨਾ ਤਾਂ ਦੁਕਾਨਦਾਰ ਵਾਪਸ ਕਰਦਾ, ਨਾ ਆਪਣੇ ਹੱਥ 'ਚ ਕੁਛ ਰਹਿੰਦਾ ਗਾ।
ਜੀ। ਮੋਰ ਓਵਰ ਜਿਹੜੀ ਅਸੀਂ ਪੈਕਿੰਗ ਕਰਕੇ ਦਿੰਦੇ ਹਾਂ, ਪੂਰੀ ਫਰਜ਼ਾਈਲ ਪੈਕਿੰਗ ਕਰਕੇ ਦਿੰਦੇ ਹਾਂ, ਚਾਹੇ ਵਿਦਇਨ ਇੰਡੀਆ ਲੈ ਕੇ ਜਾਣਾ ਕਸਟਮਰ ਨੇ, ਚਾਹੇ ਆਊਟ ਆਫ ਇੰਡੀਆ ਲੈ ਕੇ ਜਾਣਾ ਹੈਗਾ ਬਾਹਰ।
ਠੀਕ ਹੈ ਜੀ। ਮਤਲਬ ਜਿਵੇਂ ਕਹਿ ਦਈਏ ਵੀ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ ਨਾ, ਪ੍ਰੋਪਰ ਇੱਕ ਇੱਕ ਚੀਜ਼ ਲੱਗੀ ਹੁੰਦੀ ਆ, ਉਸ ਤਰੀਕੇ ਨਾਲ ਬਣ ਕੇ ਆਉਂਦਾ।
ਬਿਲਕੁਲ ਬਿਲਕੁਲ।
ਆਹ ਝੂਮਰ ਵੀ ਬਾਈ ਬਹੁਤ ਟ੍ਰੈਂਡਿੰਗ ਦੇ ਵਿੱਚ ਆ ਹਨਾ?
ਹਾਂਜੀ ਹਾਂਜੀ ਬਿਲਕੁਲ ਸਰ, ਇਹ ਅਠਾਈ ਲਾਈਟਸ ਦਾ ਮਾਡਲ ਹੈਗਾ ਸਰ।
ਠੀਕ ਹੈ ਜੀ।
ਔਰ ਉਹੀ ਆਪਣਾ ਕੀ ਕਹਿੰਦੇ ਆ, ਇਹ ਦਸ ਤੋਂ ਗਿਆਰਾਂ ਫੁੱਟ ਏਰੀਆ ਕਵਰ ਕਰਦਾ ਹੈਗਾ।
ਜੀ।
ਹਾਂਜੀ ਸਰ।
ਤੇ
ਮਾਡਰਨ ਦੇ ਵਿੱਚ ਜਿਹੜਾ ਅੱਜ ਕੱਲ੍ਹ ਦੀ ਸਭ ਤੋਂ ਜ਼ਿਆਦਾ ਰਿਕੁਆਇਰਮੈਂਟ ਵਾਲਾ ਮਾਡਲ ਹੈ, ਉਹ ਇਹ ਮਾਡਲ ਹੈਗਾ ਸਰ। ਇੱਕ ਤਾਂ ਬਜਟ ਫਰੈਂਡਲੀ ਹੈਗਾ, ਮੋਰ ਓਵਰ ਜ਼ੀਰੋ ਮੇਨਟੇਨੈਂਸ ਦਾ ਪ੍ਰੋਡਕਟ ਹੈਗਾ, ਵੀ ਕੋਈ ਇਸ ਨੂੰ ਮੇਨਟੇਨੈਂਸ ਦੀ ਜ਼ਰੂਰਤ ਨਹੀਂ, ਕੋਈ ਕੁਛ ਨਹੀਂ ਹੈਗਾ।
ਠੀਕ ਹੈ ਜੀ। ਜੀ। ਤੇ ਬਾਈ ਫਿਰ ਚੱਲੀਏ ਜੀ ਹੁਣ ਗਰਾਊਂਡ ਫਲੋਰ ਤੇ, ਫੈਂਸੀ ਲਾਈਟਾਂ ਤੇ ਡੈਕੋਰੇਟਿਵ ਲਾਈਟਾਂ ਦਿਖਾਈਏ ਜੀ ਫਿਰ।
ਆ ਜਾਓ ਸਰ, ਆ ਜਾਓ ਸਰ, ਆ ਜਾਓ ਜੀ।
ਲਓ ਜੀ ਦੋਸਤੋ, ਗਰਾਊਂਡ ਫਲੋਰ ਤੇ ਆ ਚੁੱਕੇ ਆ ਤੇ ਇੱਥੇ ਫੈਂਸੀ ਲਾਈਟਾਂ ਤੇ ਡੈਕੋਰੇਟਿਵ ਲਾਈਟਾਂ ਤੁਹਾਨੂੰ ਸਿਰੇ ਤੋਂ ਸਿਰਾ, ਗਾਰਡਨ ਵਾਸਤੇ ਲੈਣੀ ਆ, ਰੂਮ ਵਾਸਤੇ ਲੈਣੀ ਆ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਸੀਂ ਲਾਈਟ ਲੈਣੀ ਆ, ਇੰਟੀਰੀਅਰ ਚ ਐਕਸਟੀਰੀਅਰ ਚ ਆਰਕੀਟੈਕਟ ਨੇ ਜਿਹੜੀ ਚੀਜ਼ ਲਿਖਤੀ ਤੇ ਸਮਝ ਲਓ ਨਾਥ ਇਲੈਕਟ੍ਰੀਕਲ ਤੇ ਮਿਲ ਗਈ।
ਬਿਲਕੁਲ
ਹਾਂਜੀ ਬਾਈ, ਇੱਥੇ ਦੱਸੀਏ ਆਪਾਂ ਪਹਿਲਾਂ।
ਸਰ, ਇਹ ਆਊਟਡੋਰ ਲਾਈਟਸ ਹੈਗੀਆਂ ਜੀ, ਜਿਹੜੀ ਤੁਸੀਂ ਬਾਊਂਡਰੀ ਵਾਲ 'ਤੇ ਲਗਾਉਣੀ ਹੈ, ਗੇਟ ਪਿੱਲਰ 'ਤੇ ਲਗਾਉਣੀ ਹੈ, ਇਹ ਸਾਰੇ ਮਾਡਲ ਉਹ ਵਾਲੇ ਹੈਗੇ ਇਕਨੋਮਿਕਲ ਰੇਂਜ ਦੇ ਵਿੱਚ।
ਜੀ। ਠੀਕ ਹੈ ਜੀ। ਇਹ ਰੇਟ ਵੀ ਬਹੁਤ ਘੱਟ ਆ ਵੀ, ਚਾਰ ਸੌ ਨੱਬੇ, ਛੇ ਸੌ ਅੱਸੀ, ਅੱਠ ਸੌ ਅੱਸੀ, ਨੌ ਸੌ ਨੱਬੇ।
ਬਿਲਕੁਲ ਸਰ, ਫੁੱਲ ਸਟੀਲ ਦੀ ਹੈ ਸਰ, ਨਾ ਜਰ ਲੱਗੇ ਨਾ ਕੁਛ, ਕੋਈ ਦਿੱਕਤ ਨਹੀਂ, ਜਦ ਤੱਕ ਲਗਾ ਕੇ ਰੱਖੋਗੇ ਪੀਸ ਕੋਈ ਕੰਪਲੇਂਟ ਨਹੀਂ ਆਉਂਦੀ। ਹੁਣ ਇਸ ਤਰ੍ਹਾਂ ਦੇ ਮਾਡਲ ਹੈ, ਇਹ ਸਾਰੇ ਸਟੀਲ ਦੇ ਹੈ, ਨੀਚੋਂ ਬੇਸ ਐਲੂਮੀਨੀਅਮ ਡਾਈਕਾਸਟ ਹੈਗਾ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਠੀਕ ਹੈ ਸਰ। ਇਹ ਵਾਲਾ ਮਾਡਲ ਹੈ ਸਾਡਾ, ਐਲ ਈ ਡੀ ਇਨਬਿਲਟ ਦੇ ਵਿੱਚ ਹੈ, ਇੱਕ ਸਾਲ ਦੀ ਗਾਰੰਟੀ ਹੈ, ਫੁੱਲ ਅਨਬ੍ਰੇਕੇਬਲ ਹੈ, ਬਾਲ ਫੁੱਟਬਾਲ ਕਿਸੇ ਚੀਜ਼ ਨਾਲ ਬ੍ਰੇਕ ਨਹੀਂ ਹੋ ਸਕਦੀ, ਐਜ਼ it is ਰਹੇਗੀ ਜੀ ਜਦ ਤੱਕ ਲਗਾ ਕੇ ਰੱਖੋਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਧਰ ਆ ਨਾਲ ਨਾਲ ਆ ਵੀ ਦਿਖਾਈ ਚੱਲੀ ਬਾਈ। ਹਾਂਜੀ ਬਾਈ, ਇਹ ਇਹ ਸਾਰੇ ਜਿਵੇਂ ਫਿਲਿਪਸ ਦੀਆਂ ਪਈਆਂ ਨੇ, ਸਾਰੇ ਬ੍ਰਾਂਡ ਦੇ ਵੀ ਕੋਈ ਮਰਜ਼ੀ ਲੈ ਲਓ ਵੀ ਫਿਲਿਪਸ ਦੇ।
ਜੀ ਸਰ, ਜਿਹੜਾ ਮਰਜ਼ੀ ਲੈ ਲਓ ਸਰ। ਇਹ ਸਟੱਡੀ ਟੇਬਲ ਲੈਂਪਸ ਹੈਗੇ ਜੀ ਔਰ ਸਟ੍ਰੇਨ ਫ੍ਰੀ ਮਾਡਲ ਹੈ।
ਜੀ।
ਕਈ ਕਸਟਮਰ ਹੁਣ ਜਿਵੇਂ ਅੱਜ ਕੱਲ੍ਹ ਅੱਖਾਂ ਦੀ ਕਈ ਬੱਚਿਆਂ ਨੂੰ ਦਿੱਕਤ ਹੋਣ ਲੱਗ ਗਈ, ਕੰਪਨੀ ਕਹਿੰਦੀ ਹੈ ਕਿ ਚੌਵੀ ਘੰਟੇ 'ਚੋਂ ਅਗਰ ਦਸ ਤੋਂ ਬਾਰਾਂ ਘੰਟੇ ਇਹ ਟੇਬਲ ਲੈਂਪ ਸਟੂਡੈਂਟ ਯੂਜ਼ ਕਰਦਾ, ਬਿਲਕੁਲ ਸਟ੍ਰੇਨ ਫ੍ਰੀ ਹੈ।
ਠੀਕ ਹੈ, ਮਤਲਬ ਉਹ ਪ੍ਰੋਬਲਮ ਨਹੀਂ ਹੋਣੀ।
ਹਾਂਜੀ।
ਉਧਰ ਬਾਈ ਉਹ ਵਾਲੇ ਜਿਹੜੇ ਰਹਿ ਗਈਆਂ ਛੋਟੀਆਂ।
ਇਹ ਸਰ ਮਿਰਰ ਲਾਈਟਸ ਹੈਗੀਆਂ ਸ਼ੀਸ਼ੇ ਦੇ ਉੱਤੇ ਲੱਗਣ ਵਾਲੀਆਂ ਜੀ।
ਠੀਕ ਹੈ ਜੀ।
ਹਾਂਜੀ, ਲੁਕਿੰਗ ਮਿਰਰਸ ਜਿਹੜੇ ਹੁੰਦੇ ਆ ਆਪਣੇ, ਡਰੈਸਿੰਗ ਮਿਰਰਸ ਹੁੰਦੇ ਆ, ਉਹਨਾਂ ਦੇ ਉੱਪਰ ਲੱਗਣ ਵਾਲੇ ਮਾਡਲ ਹੈ ਸਰ ਸਾਰੇ।
ਕਿਆ ਬਾਤ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹਨਾਂ 'ਚ ਕਲਰ ਆਪਸ਼ਨ ਵੀ ਬਾਈ ਸਾਰੀਆਂ ਹਨਾ, ਜਿਹੜੀ ਮਰਜ਼ੀ ਆਪਾਂ ਨੂੰ ਆਰਕੀਟੈਕਟ ਨੇ ਲਿਖੀ ਹੈ ਉਸ ਤਰੀਕੇ ਨਾਲ ਆਪਾਂ ਨੂੰ ਚੀਜ਼ ਮਿਲ ਜੂਗੀ।
ਬਿਲਕੁਲ ਸਰ। ਟਰਾਈ ਕਲਰ ਪ੍ਰੋਡਕਟ ਹੈ ਸਰ ਇਹ ਸਾਰੇ। ਇਸ ਦੇ ਵਿੱਚ ਤੁਸੀਂ ਕੋਈ ਵੀ ਕਲਰ ਚਲਾ ਸਕਦੇ ਹੋ, ਵਾਈਟ, ਵਾਰਮ ਔਰ ਨੈਚੁਰਲ, ਕੋਈ ਵੀ ਕਲਰ ਚਲਾ ਸਕਦੇ ਹੋ ਜੀ।
ਠੀਕ ਹੈ ਜੀ।
ਜੀ ਸਰ।
ਆਹ ਵੀ ਬਾਈ ਬਹੁਤ ਪਿਆਰੀਆਂ ਨੇ
ਇਹ ਸਰ ਇੰਡੋਰ ਦੇ ਵਿੱਚ ਲੱਗਣ ਲਈ, ਜਿਵੇਂ ਅੱਜ ਕੱਲ੍ਹ ਫਾਇਰ ਪਲੇਸ ਬਣ ਰਹੀਆਂ ਹੈਗੀਆਂ ਕੋਠੀਆਂ ਦੇ ਵਿੱਚ, ਔਰ ਕੀ ਕਹਿੰਦੇ ਆ, ਅਗਰ
ਜੀ। ਜੀ ਆਹ ਦੇਖੋ ਦੋਸਤੋ, ਨੇੜੇ ਕਰਕੇ ਦਿਖਾਈ ਬਾਈ। ਹਾਂਜੀ ਬਾਈ।
ਮੋਲਡਿੰਗ ਦਾ ਜਿਵੇਂ ਅੱਜ ਕੱਲ੍ਹ ਇੰਨਾ ਕੰਮ ਚੱਲ ਰਿਹਾ ਹੈਗਾ, ਮੋਲਡਿੰਗ ਹੋਰ ਅੱਛੀ ਕਰਨ ਲਈ ਮੋਲਡਿੰਗ ਦੇ ਉੱਪਰ ਜਿਵੇਂ ਇਹ ਵਾਲਾ ਲੰਬੇ ਵਾਲਾ ਮਾਡਲ ਹੈ, ਇਸ 'ਚ ਚਾਰ ਕਲਰ ਆਪਸ਼ਨਸ ਹੈਗੇ।
ਠੀਕ ਹੈ ਜੀ।
ਇਸ ਤਰ੍ਹਾਂ ਦਾ ਵਿਦ ਸ਼ੇਡ ਵਾਲਾ ਮਾਡਲ ਹੈਗਾ।
ਜੀ
ਇਹ ਸਾਰੀ ਪ੍ਰੀਮੀਅਮ ਰੇਂਜ ਹੈਗੀ ਜੀ ਵਾਲ ਲਾਈਟਸ ਦੀ।
ਜੀ ਬਾਈ ਇੱਕ ਗੱਲ ਕਰੀਏ, ਜਿਵੇਂ ਲਾਈਟਿੰਗ ਦੀ ਆਪਣੇ ਕੋਲੇ ਬਹੁਤ ਸਾਰੀ ਜੇ ਵੈਰਾਈਟੀ ਪਈ ਆ, ਜੇ ਕੋਈ ਖਰਾਬ ਹੋ ਜਾਂਦਾ, ਬੱਲਬ ਖਰਾਬ ਹੁੰਦਾ, ਰਿਪੇਅਰੇਬਲ ਹੈਗਾ ਸਿਸਟਮ ਮਤਲਬ ਕੋਈ?
ਹਾਂਜੀ ਸਰ, ਬਿਲਕੁਲ ਈਜ਼ੀਲੀ ਰਿਪੇਅਰੇਬਲ ਹੈਗਾ ਸਰ। ਜਿਹੜੀਆਂ ਤਾਂ ਜਿਨ੍ਹਾਂ 'ਚ ਤਾਂ ਬਲਬ ਲੱਗਣੇ ਹੈਗੇ, ਉਹਨਾਂ 'ਚ ਤਾਂ ਤੁਸੀਂ ਆਪ ਰੀਪਲੇਸ ਕਰ ਸਕਦੇ ਹੋ।
ਜੀ। ਠੀਕ ਹੈ ਜੀ।
ਜਿਹੜੀ ਇਨਬਿਲਟ ਵਾਲੀ ਸੀਰੀਜ਼ ਆਉਂਦੀ ਹੈਗੀ, ਜਿਵੇਂ ਹੁਣ ਇਹ ਵਾਲਾ ਮਾਡਲ ਹੈ, ਇਨਬਿਲਟ ਸੀਰੀਜ਼ ਹੈ ਜੀ, ਇਸ ਨੂੰ ਜਿਵੇਂ ਮਰਜ਼ੀ ਤੁਸੀਂ ਮੇਰੇ ਤੋਂ ਰਿਪੇਅਰ ਕਰਵਾ ਸਕਦੇ ਹੋ ਜੀ।
ਜੀ ਜੀ। ਇਹ ਬਈ ਐਲ ਈ ਡੀ ਜੀ, ਇਹ ਕੀ ਚੀਜ਼ ਆ ਗਈ ਜੀ?
ਸਰ, ਇਹ ਗੇਟ ਦੇ ਪਿੱਲਰ ਤੇ ਲੱਗਣ ਲਈ ਹੈ, ਐਲੂਮੀਨੀਅਮ ਡਾਈਕਾਸਟ ਦਾ ਮਾਡਲ ਹੈ, ਇੰਡੀਅਨ ਪ੍ਰੋਡਕਟ ਹੈ, ਚਾਈਨਾ ਦਾ ਨਹੀਂ ਹੈ।
ਠੀਕ ਹੈ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਇੰਡੀਅਨ ਪ੍ਰੋਡਕਟ ਹੈ, ਅਨਬ੍ਰੇਕੇਬਲ ਸ਼ੀਟ ਦੇ ਵਿੱਚ ਹੈ।
ਠੀਕ ਹੈ ਜੀ। ਕਿਆ ਬਾਤ ਹੈ
ਇਸ ਦੀ ਸ਼ੀਟ ਦੀ ਕੁਆਲਿਟੀ ਦੇਖਣੀ ਹੈ ਤੁਸੀਂ, ਜਿਹਨੇ ਵੀ ਟਰਾਈ ਕਰਨਾ ਹੋਵੇ ਵੀ।
ਜੀ।
ਲਓ ਜੀ, ਫੁੱਲ ਅਨਬ੍ਰੇਕੇਬਲ, ਨੱਬੇ ਕਿਲੋ ਮੇਰਾ, ਤੁਸੀਂ ਜਿੱਥੇ ਮਰਜ਼ੀ ਵੇਟ ਕਰਵਾ ਸਕਦੇ ਹੋ, ਫੁੱਲ ਅਨਬ੍ਰੇਕੇਬਲ।
ਕਿਆ ਬਾਤ, ਕਿਆ ਬਾਤ। ਮਤਲਬ ਲਾਈਟ ਵੀ ਇਹੋ ਜਿਹੀ ਆਉਣ ਲੱਗ ਗਈ ਵੀ ਉੱਤੇ ਜੋ ਮਰਜ਼ੀ ਭਾਰ ਦੇ ਲਓ, ਜੋ ਕੁਛ ਮਰਜ਼ੀ ਹੋ ਜੇ। ਆਹ ਭਾਈ ਦਿਖਾਈ ਨੇੜਿਓਂ, ਥੋੜਾ ਨੇੜਿਓਂ ਦਿਖਾ ਦੇ ਚੀਜ਼ਾਂ, ਕਿਉਂਕਿ ਜਿਹੜੇ ਮਿੱਤਰ ਨੇ ਰੂਮ ਚਲਾਉਣੀ ਹੈ ਨਾ, ਉਹਨੂੰ ਨੇੜਿਓਂ ਅਹਿਸਾਸ ਹੋਣਾ ਵੀ ਚੀਜ਼ ਮੇਰੇ ਸੋਹਣੀ ਕੀ ਲੱਗੂਗੀ।
ਬਿਲਕੁਲ ਸਰ।
ਇਹ ਵੀ ਬਹੁਤ ਪਿਆਰੇ ਆ ਬਾਈ ਹਨਾ, ਜਿਵੇਂ ਆ ਨੇੜਿਓਂ ਦਿਖਾ ਦੇ ਬਾਈ ਨਾ ਜੀ।
ਜੀ ਸਰ।
ਤੇ ਜੀ
ਸਰ, ਇਹ ਬੈੱਡ ਸਾਈਡ ਦੇ, ਜਿਵੇਂ ਬੈੱਡ ਦੀ ਸਾਈਡ ਤੇ ਅੱਜ ਕੱਲ੍ਹ ਮਾਡਰਨ।
ਰੇਟ ਵੀ ਨਾਲ ਨਾਲ ਦਿਖਾ ਦਈਏ, ਤੇਈ ਸੌ ਹੀ ਆ, ਕੋਈ ਬਾਹਲਾ ਨਹੀਂਗਾ।
ਜੀ ਸਰ।
ਬਹੁਤ ਮਿੱਤਰ ਕਹਿੰਦਾ ਬਈ ਰੇਟ ਨਹੀਂ ਦੱਸਦੇ, ਕਈ ਚੀਜ਼ਾਂ ਦੇ ਡਿਫਰੈਂਟ ਡਿਫਰੈਂਟ ਰੇਟ ਪੈ ਜਾਂਦੇ ਨੇ।
ਹਾਂਜੀ ਹਾਂਜੀ,
ਤੇ ਆ ਕਰੋਨਾ ਵਾਇਰਸ ਵਾਲਾ ਝੂਮਰ ਵੀ ਹੈਗਾ ਬਾਈ ਹੋਰਾਂ ਕੋਲੇ ਜੀ।
ਬਿਲਕੁਲ ਸਰ। ਇਹ ਹਜ਼ਾਰ ਐਮ ਐਮ ਦਾ ਮਾਡਲ ਹੈਗਾ ਸਰ, ਚਾਲੀ ਇੰਚ ਦਾ ਮਾਡਲ ਹੋ ਗਿਆ ਜੀ, ਕਹਿੰਦਾ ਚਾਲੀ ਇੰਚ ਦਾ ਸਾਈਜ਼ ਹੈਗਾ ਜੀ ਇਹ।
ਠੀਕ ਹੈ ਜੀ। ਕਿਆ ਕਿਆ ਬਾਤ ਹੈ ਜੀ।
ਜੀ ਸਰ।
ਲਓ ਵੀ ਮਿੱਤਰੋ, ਸਿਰੇ ਤੋਂ ਸਿਰੇ ਵਾਲੀ ਚੀਜ਼ ਪਈ ਆ ਬਾਈ ਕੋਲੇ। ਮਤਲਬ ਮੈਂ ਕਹਿਣਾ ਘਰ ਦੇ ਵਿੱਚ ਲਾਈਟਿੰਗ, ਡੈਕੋਰੇਟਿਵ ਲਾਈਟ ਦਾ ਮਤਲਬ ਕੋਈ ਵੀ ਕਨਸੈਪਟ ਤੁਸੀਂ ਲਾਉਣੀ ਆ ਬਾਈ, ਇੱਕ ਵਾਰ ਆ ਜਿਓ, ਸਾਰਾ ਕੁਝ ਮਿਲ ਜੂ ਬਾਈ। ਦੂਸਰਾ ਸਮਾਨ ਵੀ ਮਿਲ ਜਾਂਦਾ, ਮੈਂ ਛੋਟੇ ਬੱਲਬ ਲੈਣੇ ਨਾਲ ਐਕਸਟਰਾ,
ਹਾਂਜੀ ਹਾਂਜੀ, ਮਿਲ ਜਾਂਦੇ ਸਰ, ਈਜ਼ੀਲੀ ਮਿਲ ਜਾਂਦਾ। ਕੋਈ ਵੀ ਜਿਵੇਂ ਤੁਸੀਂ ਵਾਲ ਲਾਈਟਸ ਲੈ ਰਹੇ ਹੋ, ਉਹਦੇ ਨਾਲ ਅਗਰ ਸਪੇਅਰ ਬਲਬ ਚਾਹੀਦੇ ਹੈਗੇ, ਸਭ ਮਿਲ ਜਾਂਦਾ।
ਜਿਵੇਂ ਰੂਮ 'ਚ ਆਪਾਂ ਲਾਉਣੇ ਦਾ ਹੋਲਡਰ ਛੱਡਿਆ ਹੁੰਦਾ, ਉਹ ਚੀਜ਼ਾਂ ਵੀ ਮਿਲ ਜਾਂਦੀਆਂ ਨੇ।
ਹਾਂਜੀ ਹਾਂਜੀ, ਮਿਲ ਜਾਂਦੇ, ਮਿਲ ਜਾਂਦੀਆਂ ਸਰ।
ਠੀਕ ਹੈ ਜੀ।
ਜੀ ਸਰ।
ਤੇ ਇਹ ਬਈ ਬੱਚਿਆਂ ਵਾਲੇ ਆ ਗਏ ਹਨਾ ਸਾਰੇ ਕਨਸੈਪਟ, ਤੇ ਆ ਬੈੱਡਰੂਮ ਵਾਲੇ ਆ ਗਏ। ਨਾਲ ਨਾਲ ਬਾਈ ਦਿਖਾਈ ਚੱਲੀਏ ਤੇ ਬਾਈ ਦੱਸੀ ਚੱਲੀਏ।
ਜੀ ਸਰ,
ਤੇ ਬਾਈ ਜੇ ਕੋਈ ਵੀ ਕਿਸੇ ਨੇ ਬਲਕ 'ਚ ਲੈਣਾ, ਉਹ ਵੀ ਮਿਲ ਜਾਂਦਾ ਜਿੰਨਾ ਮਰਜ਼ੀ।
ਬਲਕ 'ਚ ਵੀ ਮਿਲ ਜਾਂਦਾ ਸਰ। ਜਿੰਨਾ ਵੀ ਸਟਾਕ ਹੈ ਸਾਡੇ ਕੋਲ ਇਨ ਹਾਊਸ ਅਵੇਲੇਬਲ ਹੈਗਾ। ਅਗਰ ਨਹੀਂ ਵੀ ਹੁੰਦਾ, ਵਿਦਇਨ ਵਨ ਔਰ ਟੂ ਡੇਜ਼ ਮੈਂ ਅਰੇਂਜ ਕਰਵਾ ਦਿੰਦਾ ਹੈਗਾ, ਕਿਉਂਕਿ ਜਿਹੜੇ ਵੀ ਮੇਰੇ ਮੈਨੂਫੈਕਚਰਰਸ ਹੈਗੇ, ਉਹ ਮੇਰੇ ਕੋਲ ਇਨ ਹਾਊਸ ਸਪੈਸ਼ਲ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਸਪੋਜ਼ ਤੁਸੀਂ ਇਹ ਲਾਈਟ ਦੇਖ ਰਹੇ ਹੋ, ਇਹ ਮਤਲਬ ਮਾਰਕੀਟ 'ਚ ਤੁਹਾਨੂੰ ਅਵੇਲੇਬਲ ਨਹੀਂ ਹੋ ਸਕਦੀ।
ਜੀ।
ਜਿਹੜੇ ਮੇਰੇ ਮੈਨੂਫੈਕਚਰਰ ਹੈਗੇ, ਉਹਨਾਂ ਨਾਲ ਮੇਰਾ ਡਾਇਰੈਕਟ ਟਾਈ ਅਪ ਹੈ ਕਿ ਤੁਸੀਂ ਮੈਨੂੰ ਹੀ ਦੇਣੀ ਹੈਗੀ, ਮੈਨ ਮੇਰੇ ਮੇਰੇ ਕੋਲ ਹੀ ਪ੍ਰੋਡਕਟ ਆਪਣਾ ਉਹ ਕਰਨਾ ਹੈਗਾ, ਕਿਸੇ ਹੋਰ ਨੂੰ ਨਹੀਂ ਦਿੰਦੇ ਹੈਗੇ ਉਹ ਆਪਣਾ ਪ੍ਰੋਡਕਟ।
ਉਹ ਤੁਹਾਨੂੰ ਹੀ ਦਿੰਦੇ ਆ ਮਤਲਬ। ਠੀਕ ਆ, ਮਾਰਕੀਟ 'ਚ ਛੇਤੀ ਛੇਤੀ ਮਿਲਦੀ ਨਹੀਂ ਇਹ ਚੀਜ਼ ਮਤਲਬ ਜੇ ਕਹਿ ਦਈਏ।
ਜੀ ਜੀ ਸਰ।
ਤੇ ਆਹ ਦੇਖੋ ਦੋਸਤੋ, ਜਿਵੇਂ ਪਿੱਲਰਾਂ ਦੇ ਉੱਪਰ, ਇਹ ਵੀ ਬਾਈ ਗੇਟ ਦੇ ਉੱਪਰ ਲੱਗਣ ਵਾਲੇ ਆ ਗਏ ਮੇਨ
ਹਾਂਜੀ ਸਰ, ਜਿਨ੍ਹਾਂ ਕੋਲ ਗੇਟ 'ਤੇ ਪਿੱਲਰ 'ਤੇ ਪ੍ਰੋਵੀਜ਼ਨ ਨਹੀਂ ਹੁੰਦੀ, ਵਾਲ ਮਾਊਂਟਿੰਗ ਅੱਜ ਕੱਲ੍ਹ ਬੜੇ ਜਿਹੜੇ ਵਿਲਾਸ ਬਣਦੇ ਹੈਗੇ, ਘਰ ਬਣ ਰਹੇ ਹੈਗੇ, ਉਹਨਾਂ 'ਤੇ ਲਗਾਉਣ ਲਈ ਇਹ ਵਾਲੇ ਮਾਡਲ ਅੱਜ ਕੱਲ੍ਹ ਬਹੁਤ ਚੱਲ ਰਹੇ ਹੈਗੇ।
ਜੀ।
ਐਲੂਮੀਨੀਅਮ ਡਾਈਕਾਸਟ ਦੇ ਵਿੱਚ ਹੈ ਇਹ ਔਰ ਐਂਟੀ ਰਸਟ ਹੈਗੇ।
ਆਹ ਦਿਖਾ ਦੇ ਬਾਈ। ਹਾਂਜੀ ਬਾਈ।
ਰਸਟ ਵਗੈਰਾ ਕੁਛ ਨਹੀਂ ਹੋਏਗਾ, ਜਦ ਤੱਕ ਲਗਾ ਕੇ ਰੱਖੋਗੇ ਪੀਸ ਐਵੇਂ ਦਾ ਐਵੇਂ ਹੀ ਰਹੇਗਾ।
ਤੇ ਜੀ ਇੱਕ ਚੀਜ਼ ਖਾਸ ਆ ਬਾਈ ਹੋਰਾਂ ਨੇ ਬਾਈ ਰੇਟ ਸਾਰਿਆਂ ਤੇ ਲਿਖ ਕੇ ਲਾਏ ਪਏ ਹਨਾ।
ਸਰ, ਚਾਹੇ ਸੌ ਰੁਪਏ ਦੀ ਚੀਜ਼ ਹੈ, ਚਾਹੇ ਲੱਖ ਰੁਪਏ ਦੀ ਹੈ, ਸਭ 'ਤੇ ਐਮ ਆਰ ਪੀ ਦਾ ਲੱਗਿਆ ਹੋਇਆ। ਇਹ ਨਹੀਂ ਹੈਗਾ ਕਿਸੇ ਨੂੰ ਕੁਛ ਦੱਸੋ, ਕਿਸੇ ਨੂੰ ਕੁਛ ਦੱਸੋ।
ਠੀਕ ਹੈ ਜੀ।
ਜੀ ਸਰ।
ਤੇ ਲਓ ਵੀ ਦੋਸਤੋ, ਮਤਲਬ ਮਟੀਰੀਅਲ ਪ੍ਰੋਡਕਟ ਬਾਈ ਹੋਰਾਂ ਕੋਲੇ ਕੁਆਲਿਟੀ ਵੈਰਾਈਟੀ ਬਹੁਤ ਜ਼ਿਆਦਾ ਹੈਗੀ। ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਸਿਲੈਕਸ਼ਨ ਕਰਨੀ ਔਖੀ ਹੋ ਜੂ ਇੱਥੇ ਵੀ ਯਾਰ ਆਹ ਸੋਹਣਾ ਲੱਗਦਾ, ਆਹ ਸੋਹਣਾ ਲੱਗਦਾ, ਆਹ ਸੋਹਣਾ ਲੱਗਦਾ, ਵੀ ਲਾਈਏ ਕਿਹੜੀ ਚੀਜ਼ ਬਾਈ।
ਬਿਲਕੁਲ
ਇਹ ਫਿਰ ਸਾਰਾ ਸਿਲੈਕਟ ਆਪ ਆਪ ਦੇ ਹਿਸਾਬ ਨਾਲ ਕਰਦੇ ਹੋ
ਸਰ, ਇੱਕ ਇੱਕ ਪ੍ਰੋਡਕਟ ਮੇਰਾ ਹੈਂਡ ਪਿਕਡ ਹੈਗਾ।
ਜੀ।
ਕੋ ਮਤਲਬ ਕਸਟਮਰ ਨੂੰ ਬੈਸਟ ਤੋਂ ਬੈਸਟ ਡਿਲੀਵਰ ਕਰ ਸਕਾਂ, ਪੂਰੀ ਕੋਸ਼ਿਸ਼ ਕਰ ਰਿਹਾ ਹੈਗਾ, ਉਸਦਾ ਪੂਰਾ ਉਸ 'ਤੇ ਵਰਕਆਊਟ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਮਤਲਬ ਮਾਰਕੀਟ 'ਚ ਜੋ
ਜੀ
ਹਲਕੀ ਕੁਆਲਿਟੀ ਦਾ ਜਾਂ ਕੁਛ ਐਸਾ ਮਿਲਦਾ, ਉਹ ਨਹੀਂ ਡਿਲੀਵਰ ਕਰਦੇ, ਬੈਸਟ ਤੋਂ ਬੈਸਟ ਕੋਸ਼ਿਸ਼ ਕਰਦੇ ਹੈਗੇ।
ਜੀ। ਆਹ ਬਾਈ ਕੀ ਚੀਜ਼ ਆ ਗਈ? ਇਹ ਵੀ ਬੜਾ ਸੋਹਣਾ ਲੱਗਦਾ ਵਿੱਚ ਬੱਲਬ ਜੇ।
ਸਰ, ਇਹ ਡਰਾਇੰਗ ਰੂਮ ਦੇ ਕੋਰਨਰ ਦੇ ਵਿੱਚ ਰੱਖਣ ਲਈ ਮਾਡਲ ਹੈਗਾ ਔਰ ਅੱਜ ਕੱਲ੍ਹ ਜਿਵੇਂ ਬੈੱਡਰੂਮ, ਡਰਾਇੰਗ ਰੂਮ ਬੜੇ ਕੋਰਨਰ ਬਣ ਰਹੇ ਹੈਗੇ, ਉਹਨਾਂ ਨੂੰ ਹਾਈਲਾਈਟ ਕਰਨ ਲਈ ਇਹ ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਬਾਈ ਇੱਕ ਵਾਰ ਇੱਧਰ ਦੀ ਗੇੜਾ ਮਰਵਾ ਦਈਏ। ਇਹ ਬਾਈ ਸਾਰੇ ਲੈਂਪ ਆ ਗਏ ਆਪਣੇ।
ਹਾਂਜੀ ਸਰ, ਇਹ ਕੋਰਨਰ ਲੈਂਪਸ ਹੈਗੇ ਜੀ ਸਾਰੇ ਦੇ ਸਾਰੇ।
ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਆਪਾਂ ਨੂੰ ਵੱਖੋ ਵੱਖਰੇ ਡਿਜ਼ਾਈਨ, ਵੱਖਰੋ ਵੱਖਰੇ ਆਪਾਂ ਨੂੰ ਵੈਰਾਈਟੀਆਂ ਮਿਲ ਜਾਣਗੀਆਂ।
ਬਿਲਕੁਲ ਸਰ।
ਬਾਈ ਆਪਣਾ ਇੱਕ ਵਾਰ ਐਡਰੈਸ ਦੱਸ ਦਈਏ।
Sir, Nath Electricals, Lower Mall Road, Patiala ਦੇ ਵਿੱਚ ਇਹ ਸ਼ੋਰੂਮ ਹੈਗਾ।
ਤੇ
ਔਰ ਕੀ ਕਹਿੰਦੇ ਆ, ਜਦੋਂ ਤੁਸੀਂ ਫਾਊਂਟੇਨ ਚੌਂਕ ਤੋਂ ਮੋਦੀ ਕਾਲਜ ਦੀ ਤਰਫ ਮੂਵ ਕਰਨ ਲੱਗੋਗੇ, ਰਾਮਗੜੀਆ ਬੋਡੀ ਬਿਲਡਰ ਦੇ ਬਿਲਕੁਲ ਨਾਲ ਵਾਲਾ ਸ਼ੋਰੂਮ ਹੈਗਾ ਆਪਣਾ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜੀ ਸਰ।
ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਦੇ ਮਗਰ ਮੂਹਰੇ ਸਾਰੇ ਪਾਸੇ ਲਾਈਟਾਂ ਹੀ ਲਾਈਟਾਂ, ਨਵੇਂ ਤੋਂ ਨਵਾਂ ਡਿਜ਼ਾਈਨ, ਵੱਖੋ ਵੱਖਰੇ ਡਿਜ਼ਾਈਨ। ਜਿਹੜੀ ਚੀਜ਼ ਤੁਸੀਂ ਲੈਣੀ ਆ ਤੁਹਾਡੇ ਘਰ ਨੂੰ ਚਾਰ ਚੰਨ ਲਾਊਗੀ ਨਾ, ਇੱਕ ਵਾਰ ਬਾਈ ਕੋਲੇ ਗੇੜਾ ਮਾਰ ਜਿਓ। ਪਟਿਆਲੇ ਨਾਥ ਇਲੈਕਟ੍ਰੀਕਲ, ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ। ਕੁਆਲਿਟੀ ਤੁਸੀਂ ਚੈੱਕ ਕਰ ਲਈ ਆ, ਰੇਟ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦੱਸਤੇ। ਜਿਵੇਂ ਹੁਣ ਨਾਰਮਲ ਆ ਲਾਈਟ ਹੈਗੀ, ਇੱਕ ਸਿੰਪਲ ਜਿਹੀ ਐਗਜ਼ਾਮਪਲ ਹੈਗੀ ਤੇ ਤੇਰਾਂ ਸੌ ਪੰਜਾਹ ਦੀ ਆ। ਆਹ ਵਾਲੀ ਥੋੜ੍ਹੀ ਜਿਹੀ ਡੈਕੋਰੇਟਿਵ ਜ਼ਿਆਦਾ ਹੈਗੀ ਤੇ ਇਹ ਹੈਗੀ ਬੱਤੀ ਸੌ ਪੰਜਾਹ ਦੀ। ਮਤਲਬ ਕੋਈ ਜ਼ਿਆਦਾ ਰੇਟ ਵੀ ਨਹੀਂ ਹੈਗੇ, ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਚੀਜ਼ਾਂ ਮਿਲਣਗੀਆਂ। ਇੱਕ ਵਾਰ ਗੇੜਾ ਜ਼ਰੂਰ ਮਾਰ ਲਿਓ। ਧੰਨਵਾਦ ਦੋਸਤੋ।